ਔਰ ਦੇਸ਼ ਦੀ ਆਮ ਜਨਤਾ ਨੂੰ, ਮਿਡਲ ਕਲਾਸ ਲੋਕਾਂ ਨੂੰ ਲੁੱਟਿਆ ਗਿਆ। ਆ ਜਿਹੜੇ ਸ਼ੇਅਰ ਆਪਾਂ ਖਰੀਦਦੇ ਆ, ਆਪਣੇ ਛੋਟੇ ਛੋਟੇ ਦਰਮਿਆਨੇ ਲੋਕ ਆਪਦੀ ਕਿਰਤ ਕਮਾਈ ਦਾ ਪੈਸਾ ਲੱਖ ਲੱਖ, ਦੋ ਦੋ ਲੱਖ ਰੁਪਈਆ ਸ਼ੇਅਰਾਂ ਚ ਲਾਉਂਦੇ ਆ। ਉਹ ਚੰਗੀਆਂ ਕੰਪਨੀਆਂ 'ਚ ਆਪਦਾ ਪੈਸਾ ਲਾਉਂਦੇ ਆ ਤਾਂ ਜੋ ਸ਼ੇਅਰ ਵੱਧ ਜਾਣ ਤੇ ਚਾਰ ਪੈਸੇ ਉਹਨਾਂ ਨੂੰ ਬਚ ਜਾਣ। ਔਰ ਦੇਸ਼ ਦੇ ਅੰਦਰ ਇੱਕ ਸੁਨੇਹਾ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਅਡਾਨੀ ਤੇ ਅੰਬਾਨੀ ਨੂੰ ਮਦਦ ਕਰਦੇ ਆ ਤੇ ਇਹਨਾਂ ਦੀਆਂ ਕੰਪਨੀਆਂ 'ਚ ਜੇ ਅਸੀਂ ਪੈਸਾ ਲਾਵਾਂਗੇ ਤੇ ਸਾਡਾ ਪੈਸਾ ਦੁੱਗਣਾ ਤਿੱਗਣਾ ਹੋ ਜਾਊਗਾ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਇਹਨਾਂ ਦੇ ਕਾਰੋਬਾਰ ਦੇ ਨਾਲ ਨਾਲ ਇਹਨਾਂ ਦੇ ਪ੍ਰਾਈਵੇਟ ਪ੍ਰੋਗਰਾਮਾਂ 'ਚ ਵੀ ਜਾਂਦੇ। ਪਿੱਛੇ ਜੇ ਵੇਖਿਆ ਹੋਣਾ, ਮੋਦੀ ਜੀ ਅੰਬਾਨੀਆਂ ਦੇ ਵਿਆਹ 'ਚ ਗਏ ਤਾਂ ਅੰਬਾਨੀ ਕੱਲ ਨੂੰ ਸ਼ੇਅਰ ਮਾਰਕੀਟ 'ਚ ਕੋਈ ਸ਼ੇਅਰ ਕੱਢੇਗਾ, ਉਹ ਦਸ ਰੁਪਏ ਦੀ ਚੀਜ਼ ਤੜਕੇ ਉਹਦੀ ਪੰਜ ਸੌ ਦੀ ਹੋ ਜਾਣੀ। ਇਹ ਸੁਨੇਹਾ ਦੇਸ਼ ਦੇ ਪ੍ਰਧਾਨ ਮੰਤਰੀ ਨੇ ਆਲਰੇਡੀ ਹਿੰਦੁਸਤਾਨ ਦੇ ਲੋਕਾਂ ਨੂੰ ਦਿੱਤਾ ਹੈ ਕਿ ਅਡਾਨੀ ਤੇ ਅੰਬਾਨੀ ਦੀਆਂ ਕੰਪਨੀਆਂ 'ਚ ਪੈਸਾ ਲਾਓ ਤੇ ਦੁੱਗਣਾ ਤਿੱਗਣਾ ਹੋ ਜਾਏਗਾ। ਔਰ ਅਡਾਨੀ ਸਾਹਿਬ ਕਿਹਦੇ ਮਿੱਤਰ ਹੈ, ਅੰਬਾਨੀ ਕਿਹਦੇ ਮਿੱਤਰ ਹੈ, ਦੁਨੀਆ ਜਾਣਦੀ ਹੈ। ਇੱਕ ਹਿੰਡਨਬਰਗ ਨਾਮ ਦੀ ਕੰਪਨੀ ਏਜੰਸੀ ਹੈ, ਇਹ ਯੂ ਐਸ ਏ ਦੀ ਹੈ ਲੋਕੋ। ਇਹਨੇ ਖੁਲਾਸਾ ਕੀਤਾ ਸੀ ਦੋ ਹਜ਼ਾਰ ਤੇਈ ਦੇ ਵਿੱਚ, ਇੱਕ ਜਨਵਰੀ ਦੋ ਹਜ਼ਾਰ ਤੇਈ ਨੂੰ। ਇਹਨਾਂ ਨੇ ਕਿਹਾ ਸੀ ਵੀ ਇਹ ਧਿਆਨ ਰੱਖਦੀ ਹੈ, ਤਮਾਮ ਕੰਪਨੀਆਂ ਤੇ ਅੱਡ ਅੱਡ ਨਜ਼ਰ ਰੱਖਦੀ ਹੈ। ਕਈ ਵੱਡੀਆਂ ਕੰਪਨੀਆਂ ਦੀ ਅਕਾਊਂਟ ਇਰੈਗੂਲਰਿਟੀਜ਼ ਹੁੰਦੀ ਹੈ ਜਾਂ ਜੋ ਮੈਨੇਜਮੈਂਟ ਸੈਕਟਰ ਦੇ ਵਿੱਚ ਕਈ ਕੰਪਨੀਆਂ ਵੱਡੇ ਵੱਡੇ ਘਪਲੇ ਕਰਦੀਆਂ, ਇਹ ਹਿੰਡਨਬਰਗ ਉਹਨਾਂ ਬਾਰੇ ਖੁਲਾਸਾ ਕਰਦੀ ਹੈ। ਇਹਨੇ ਖੁਲਾਸਾ ਕੀਤਾ ਇੱਕ ਜਨਵਰੀ ਦੋ ਹਜ਼ਾਰ ਤੇਈ ਕਿ ਜਿਹੜਾ ਗੌਤਮ ਅਡਾਨੀ ਦਾ ਭਰਾ ਹੈ ਰਜੇਸ਼ ਅਡਾਨੀ, ਜਿਹਦੇ ਤੇ D R I, Director Revenue Intelligence ਤੇ ਦੋ ਮੁਕੱਦਮੇ ਦਰਜ ਹੈ, ਜਿਹੜਾ ਦੋ ਵਾਰ ਜੇਲ੍ਹ 'ਚ ਰਿਹਾ, ਇਸ ਬੰਦੇ ਨੇ ਨਕਲੀ ਕੰਪਨੀਆਂ ਬਣਾ ਕੇ, ਜਿਹਨੂੰ ਅੰਗਰੇਜ਼ੀ 'ਚ ਸ਼ੈੱਲ ਕੰਪਨੀਆਂ ਕਿਹਾ ਜਾਂਦਾ ਹੈ, ਪੈਸਾ ਵੀਹ ਹਜ਼ਾਰ ਕਰੋੜ ਤੋਂ ਵੱਧ ਇਹ ਮੌਰੀਸ਼ੀਅਸ ਲੈ ਗਿਆ ਤੇ ਮੌਰੀਸ਼ੀਅਸ ਤੋਂ ਨਕਲੀ ਕੰਪਨੀਆਂ ਬਣਾ ਕੇ ਰਜੇਸ਼ ਅਡਾਨੀ ਰਜੇਸ਼ ਅਡਾਨੀ ਜਿਹੜਾ ਹੈ, ਇਹਨੇ ਫਿਰ ਉਹਦੇ ਅੰਦਰ ਪੈਸਾ ਨਿਵੇਸ਼ ਕੀਤਾ। ਉਹ ਜਦੋਂ ਵੀਹ ਹਜ਼ਾਰ ਕਰੋੜ ਬਾਹਰੋਂ ਆਉਂਦਾ ਹੈ ਤੇ ਆਪਣੇ ਵਾਲੇ ਸੋਚਦੇ ਵੀ ਰਾਤੋਂ ਰਾਤ ਸ਼ੇਅਰ ਮਾਰਕੀਟ 'ਚ ਉਛਾਲ ਆ ਗਿਆ। ਤੇ ਜਿਹੜਾ ਸ਼ੇਅਰ ਮਾਰਕੀਟ 'ਚ ਵੇਖਦਾ ਵੀ ਅਡਾਨੀ ਦੀ ਕੰਪਨੀ ਦੋ ਘੰਟਿਆਂ ਬਾਅਦ ਵੀਹ ਰੁਪਏ, ਤੀਹ ਰੁਪਏ, ਚਾਲੀ ਰੁਪਏ, ਅੱਸੀ ਰੁਪਏ, ਉਹ ਨਿਵੇਸ਼ ਕਰ ਦਿੰਦਾ ਹੈ। ਜਦੋਂ ਉਹਨੇ ਨਿਵੇਸ਼ ਕਰਤਾ ਪੈਸਾ, ਇਸ ਤਰ੍ਹਾਂ ਨਿਵੇਸ਼ ਹੋ ਗਿਆ ਤੇ ਰਿਪੋਰਟ ਆਈ ਦੋ ਹਜ਼ਾਰ ਤੇਈ ਜਨਵਰੀ ਨੂੰ। ਨਿਵੇਸ਼ ਤੋਂ ਬਾਅਦ ਜਦੋਂ ਰਿਪੋਰਟ ਆਈ, ਅੱਠ ਲੱਖ ਕਰੋੜ ਰੁਪਏ ਦਾ ਅਡਾਨੀ ਨੂੰ ਫਾਇਦਾ ਹੋ ਗਿਆ। ਕਿੰਨਾ? ਅੱਠ ਲੱਖ ਕਰੋੜ ਦਾ ਤਿੰਨ ਸਾਲਾਂ 'ਚ ਫਾਇਦਾ ਹੋ ਗਿਆ। ਤੇ ਇੱਕ ਵੱਡਾ ਭਰਾ ਜਿਹੜਾ ਵਿਨੋਦ ਅਡਾਨੀ ਹੈ, ਜਿਹਦੀਆਂ ਵੀਹ ਸ਼ੈੱਲ ਕੰਪਨੀਆਂ ਹੈਗੀਆਂ, ਉਹਦਾ ਜਦੋਂ ਨਿਵੇਸ਼ ਹੋ ਗਿਆ, ਉਧਰੋਂ ਉਹਨੇ ਪੈਸਾ ਕਰਤਾ, ਇਧਰ ਵਾਲੇ ਨੇ ਖਰੀਦ ਲਿਆ। ਹਿੰਡਨਬਰਗ ਦੀ ਰਿਪੋਰਟ ਆ ਗਈ ਤੇ ਫੇਰ ਕੀ ਹੋਇਆ? ਅਠੱਤੀ ਸ਼ੈੱਲ ਕੰਪਨੀਆਂ ਸੀ ਇਹੋ ਜੀਆਂ, ਅਠੱਤੀ, ਤੇ ਅਠੱਤੀਆਂ ਦੇ ਵਿੱਚੋਂ ਮਿਡਲ ਕਲਾਸ ਲੋਕਾਂ ਦਾ ਪੈਸਾ ਲੱਗਿਆ ਸੀ। ਈਵਨ ਜਿਹੜੀ ਆ ਜਿਹੜੀ ਬੀਬੀ ਹੈ ਚੇਅਰਮੈਨ ਸੇਬੀ ਦੀ, ਤੇਰਾ ਤੇਰੇ ਘਰ ਵਾਲੇ ਦਾ ਪੈਸਾ ਵੀ ਉਹਨਾਂ ਕੰਪਨੀਆਂ 'ਚ ਲੱਗਿਆ ਸੀ। ਰਿਪੋਰਟ ਆਈ ਦੋ ਹਜ਼ਾਰ ਤੇਈ 'ਚ ਤੇ ਨਾਲ ਦੀ ਨਾਲ ਸ਼ੇਅਰ ਮਾਰਕੀਟ ਉਨਾਹਠ ਪਰਸੈਂਟ ਥੱਲੇ ਡਿੱਗ ਪਈ,
ਸਰਬ ਵੀਰੇ ਨੂੰ ਕਾਲ ਕਰੋ, ਸਰਬ ਵੀਰੇ ਨੂੰ ਕਾਲ ਕਰੋ।
ਜਾਣੀ ਕਿ ਇਕੱਤੀ ਲੱਖ ਕਰੋੜ ਦਾ ਡਿੰਪਾ ਜੀ ਨੁਕਸਾਨ ਹੋ ਗਿਆ ਜਨਤਾ ਦਾ, ਜਿਨ੍ਹਾਂ ਨੇ ਪੰਜ ਸੌ ਰੁਪਏ ਦਾ ਸ਼ੇਅਰ ਖਰੀਦਿਆ ਸੀ ਐਗਜ਼ਾਮਪਲ, ਉਹ ਸੌ ਰੁਪਏ ਦਾ ਰਹਿ ਗਿਆ,
ਹੈਲੋ,
ਚਾਰ ਸੌ ਉੱਡ ਗਿਆ।
ਮੈਨੂੰ ਮੈਨੂੰ ਮਨਦੀਪ ਵੀਰੇ ਦੀ ਕਾਲ ਲੱਗੀ ਹੋਈ ਹੈ।
ਅਡਾਨੀ ਨੂੰ ਕੋਈ ਨੁਕਸਾਨ ਨਹੀਂ ਹੋਇਆ,
ਮਨਦੀਪ ਵੀਰੇ ਨੇ ਕਾਲ ਕੀਤੀ ਉਹਨਾਂ ਨੇ, ਕੀ ਹੋ ਗਿਆ?
ਲੇਕਿਨ ਆਮ ਜਨਤਾ ਦਾ ਪੈਸਾ ਡੁੱਬ ਗਿਆ। ਅਡਾਨੀ ਨੇ ਤਾਂ ਉਹ ਫੇਕ ਰੇਟ ਵਧਾਇਆ ਹੋਇਆ ਸੀ, ਜਿਹੜੀ ਚੀਜ਼ ਪੰਜ ਸੌ ਦੀ ਹੈ ਹੀ ਨਹੀਂ, ਉਹ ਆਪਦਾ ਵੀਹ ਹਜ਼ਾਰ ਕਰੋੜ ਰੁਪਇਆ ਲਾ ਕੇ ਪੰਜ ਸੌ ਦੀ ਬਣਾਈ ਗਈ ਸੀ। ਫਿਰ ਰੌਲਾ ਪੈ ਗਿਆ ਦੇਸ਼ ਦੇਸ਼ 'ਚ ਰੌਲਾ ਪੈ ਗਿਆ। ਆਪੋਜੀਸ਼ਨ ਨੇ ਆਵਾਜ਼ ਚੱਕੀ, ਪਾਹੜਾ ਸਾਹਿਬ, ਰਾਹੁਲ ਗਾਂਧੀ ਚੀਕਾਂ ਮਾਰ ਮਾਰ ਕੇ, ਤੁਸੀਂ ਲੋਕ ਸਭਾ 'ਚ ਸਦੀਕ ਸਾਹਿਬ, ਕਿ ਉਹ ਵੀਹ ਹਜ਼ਾਰ ਕਰੋੜ ਦੱਸੋ ਕਿਹਦਾ ਹੈ? ਕਿਸੇ ਨੇ ਗੱਲ ਨਹੀਂ ਸੁਣੀ। ਹਾਈ ਕੋਰਟ 'ਚ ਜਾ ਵੜੇ ਔਰ ਸੁਪਰੀਮ ਕੋਰਟ 'ਚ।
ਤੇ ਸੁਪਰੀਮ ਕੋਰਟ ਦੇ ਜੱਜਾਂ ਨੇ, ਤੁਸੀਂ ਦੇਖਿਆ ਹੀ ਹੈ ਵੀ ਤਿੰਨ ਵਾਰੀ, ਤਿੰਨ ਜੱਜਾਂ ਨੇ ਪਹਿਲੀ ਵਾਰੀ ਪ੍ਰੈਸ ਕਾਨਫਰੰਸ ਕੀਤੀ ਸੀ ਵੀ ਇਸ ਦੇਸ਼ ਵਿੱਚ ਸਭ ਕੁਝ ਠੀਕ ਨਹੀਂ ਹੈ। ਸੁਪਰੀਮ ਕੋਰਟ ਜਾ ਵੜੇ, ਅਸੀਂ ਮਾਨਯੋਗ ਅਦਾਲਤ ਦਾ ਸਨਮਾਨ ਕਰਦੇ ਹਾਂ, ਅਸੀਂ ਸੀਬੀਆਈ ਦੀ ਇਨਕੁਆਇਰੀ ਮੰਗਦੇ ਸੀ, ਇਨਕੁਆਇਰੀ ਕਰੂਗੀ। ਹੁਣ ਸੈਬੀ ਦੀ ਇਨਕੁਆਇਰੀ ਜਦੋਂ ਸੁਪਰੀਮ ਕੋਰਟ ਨੇ ਕਹਿਤਾ ਤਾਂ ਮੰਨਣੀ ਪੈਣੀ ਹੈ। ਤੇ ਸੈਬੀ ਨੇ ਇਨਕੁਆਇਰੀ ਕੀਤੀ, ਸੈਬੀ ਦੀ ਚੇਅਰਮੈਨ ਨੇ, ਤੇ ਉਹਨਾਂ ਨੂੰ ਕਹਿਤਾ ਵੀ ਹਿੰਡਨਬਰਗ ਝੂਠ ਬੋਲਦੀ ਹੈ, ਇੱਥੇ ਤਾਂ ਸਾਰਾ ਕੁਝ ਠੀਕ ਹੈ ਤੇ ਮਾਮਲਾ ਠੰਡੇ ਬਸਤੇ।
ਰੋਜ਼ਾਨਾ ਖਬਰਾਂ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕरें ਤਾਂ ਜੋ ਹਰ ਪ੍ਰਕਾਰ ਦੀ ਖਬਰ ਤੁਹਾਡੇ ਕੋਲ ਜਲਦੀ ਪਹੁੰਚ ਸਕੇ।